ਤੇ ਅੱਜ ਆਏ ਆ ਜੀ ਆਪਾਂ ਬਸਤੀ ਸ਼ੇਖਾਂ ਦੇ ਵਿੱਚ, ਤੇ ਇੱਥੇ ਤੁਹਾਨੂੰ ਅੱਜ ਲੈ ਕੇ ਆਏ ਆ ਇੱਕ ਐਸੇ ਖਾਣੇ ਦੇ ਖਜ਼ਾਨੇ ਦੇ ਵਿੱਚ ਜਿੱਥੇ ਕਿ ਇਹ ਆ ਜੀ ਸਾਡਾ ਪਟਿਆਲਾ ਸ਼ਾਹੀ। ਤੇ ਇੱਥੇ ਰਜਤ ਭਾਈ ਹੁਣਾਂ ਨੇ ਆਉਂਦੇ ਹੀ ਇੱਕ ਆਰਡਰ ਕਰਾਇਆ। ਬਾਈ, ਕੀ ਕਰਾਇਆ ਆਰਡਰ ਇਹ?
ਆਪਾਂ ਭਾਜੀ ਇੱਕ ਤਾਂ ਕੀਤਾ ਚਿਕਨ ਵਿੰਗਸ ਸੂਪ। ਆਹ ਦੇਖੋ, ਪੂਰੇ ਪੂਰੇ ਵਿੰਗਸ ਆ ਇਹਦੇ ਵਿੱਚ ਔਰ ਬਹੁਤ ਹੀ ਵਧੀਆ।
ਜੀ, ਕੀ ਬਾਤ ਹੈ। ਅੱਛਾ, ਜਿਹੜੇ ਚਿਕਨ ਵਿੰਗ ਆ ਉਹ ਹੈਗੇ ਵੀ ਥੋੜੇ ਉਹ ਸਪਾਈਸੀ ਆ ਨਾ, ਮਸਾਲੇਦਾਰ।
ਸਪਾਈਸੀ ਹੈ, ਬੜਾ ਡਿਫਰੈਂਟ ਟੇਸਟ ਹੈ ਇਹਦਾ।
ਕੀ ਬਾਤ ਹੈ।
ਪਲੱਸ ਨਾਲ ਆਪਾਂ ਆਹ ਕਬਾਬ ਆਰਡਰ ਕੀਤਾ ਸੀ।
ਨਾਲ ਕਬਾਬ ਆਰਡਰ ਕੀਤੇ ਆ, ਚਿਕਨ ਕਬਾਬ।
ਵਿੰਗਸ ਆਪਾਂ, ਸੂਪ ਆਪਾਂ ਟੇਸਟ ਕਰ ਲਿਆ, ਸੂਪ ਬੜਾ ਵਧੀਆ।
ਬਿਲਕੁਲ
ਵਿੰਗਸ ਆਪਾਂ ਕਰ ਲਏ ਟੇਸਟ ਤੇ ਆਪਾਂ ਕਬਾਬ ਹੁਣ ਟੇਸਟ ਕਰਦੇ ਹਾਂ।
ਬਿਲਕੁਲ। ਇੱਥੇ ਦੀਆਂ ਤਾਰੀਫਾਂ ਸੁਣੀਆਂ ਸੀ ਅਸੀਂ ਬਹੁਤ ਇਸ ਸ਼ਾਪ ਦੀਆਂ, ਤੇ ਦੇਖਣਾ ਵਾਕਈ ਵੀ ਅੱਜ ਉਹ ਚੀਜ਼ਾਂ ਕਿੱਥੇ ਕੁ ਕਰਦੀਆਂ ਨੇ। ਆਹ ਦੋ ਚੀਜ਼ਾਂ ਹੀ ਟਰਾਈ ਕੀਤੀਆਂ, ਇੱਕ ਚੀਜ਼ ਟਰਾਈ ਕਰ ਲਈ ਆ ਚਿਕਨ ਸੂਪ, ਉਹ ਕਮਾਲ ਦਾ।
ਦੂਸਰਾ ਵਿੰਗ ਆ ਜਾਓ, ਕਬਾਬ ਤੁਸੀਂ ਟਰਾਈ ਕਰੋ।
ਲਓ ਜੀ ਭਾਜੀ। ਕਬਾਬ ਕਬਾਬਾਂ ਵਰਗੇ ਆ,
<laughs>
ਪਰ ਜੇ ਮੈਂ ਗੱਲ ਕਰਾਂ ਨਾ, ਸਭ ਤੋਂ ਜ਼ਿਆਦਾ ਵਧੀਆ ਮੈਨੂੰ ਆਹ ਲੱਗਾ।
ਡਿਫਰੈਂਟ ਹੈ ਨਾ, ਸਪਾਈਸੀ ਹੈ ਔਰ ਚਿਕਨ ਦੀ ਕੁਆਂਟੀਟੀ ਬਹੁਤ ਵਧੀਆ ਹੈ।
ਸੀਰੀਅਸਲੀ ਬਹੁਤ ਡਿਫਰੈਂਟ ਆ। ਅੱਛਾ, ਚਿਕਨ ਦੀ ਕੁਆਂਟੀਟੀ ਬਹੁਤ ਵਧੀਆ, ਨਾਲ ਜਿਹੜਾ ਚਿਕਨ ਇਹਦੇ ਉੱਤੇ ਨਾ, ਜਿਹੜਾ ਚਿਕਨ ਇਹਦੇ ਉੱਤੇ ਆ, ਉਹ ਚਿਕਨ ਬੜਾ ਸਪਾਈਸੀ ਹੈ ਭਾਜੀ, ਅਲੱਗ ਹੀ ਫਲੇਵਰ ਆ ਉਸ ਚੀਜ਼ ਦਾ। ਇਸ ਕਰਕੇ ਮੈਨੂੰ ਜ਼ਿਆਦਾਤਰ ਆਹ ਜ਼ਿਆਦਾ ਵਧੀਆ ਲੱਗਾ। ਜਿਹੜਾ ਚਿਕਨ ਕਬਾਬ ਤਾਂ ਮੈਨੂੰ ਇਹ ਲੱਗਦਾ ਫਰੋਜ਼ਨ ਲੱਗਦੇ ਨੇ, ਪਰ ਆਹ ਚੀਜ਼ ਜ਼ਿਆਦਾ ਵਧੀਆ ਲੱਗੀ ਮੈਨੂੰ।
ਅੱਛਾ,
ਤੇ ਹੁਣ ਜਿਹੜਾ ਬਾਕੀ ਇਹਨਾਂ ਦਾ ਪਟਿਆਲਾ ਸ਼ਾਹੀ ਬਰਗਰ ਹੋ ਗਿਆ, ਹੋਰ ਦੋ ਤਿੰਨ ਚੀਜ਼ਾਂ ਆਈਟਮਾਂ ਜਿਹੜੀਆਂ ਹੈਗੀਆਂ ਉਹ ਵੀ ਮੰਗਾਵਾਂਗੇ। ਜਦ ਤੱਕ ਬਾਈ ਹੁਣੀ ਗਏ ਹੋਏ ਨੇ ਸਮਾਨ ਲੈਣ, ਜਦੋਂ ਬਾਈ ਹੁਣੀ ਆਉਂਦੇ ਤਾਂ ਬਾਕੀ ਫਿਰ ਤੁਹਾਨੂੰ ਸੈਟਅਪ ਦਿਖਾਉਂਦੇ ਆ ਬਾਅਦ ਦੇ ਵਿੱਚ। ਤੇ ਤਦ ਤੱਕ ਹੁਣ ਤੁਸੀਂ ਸਾਡੇ ਨਾਲ ਬਣੇ ਰਹੋ ਜਦ ਤੱਕ ਅਸੀਂ ਸੂਪ ਫਿਨਿਸ਼ ਕਰ ਲਈਏ। ਤੇ ਲਓ ਜੀ, ਬਾਈ ਹੁਣੀ ਹੁਣ ਆ ਚੁੱਕੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਬਹੁਤ ਵਧੀਆ ਭਾਜੀ, Thank you ਭਾਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਸਰ ਜੀ ਵੱਲੋਂ।
ਤੇ ਇਹ ਬਾਈ ਹੁਣੀ ਸਾਡੇ ਨੇ ਪਟਿਆਲਾ ਸ਼ਾਹੀ। ਬਾਈ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਪਟਿਆਲਾ ਸ਼ਾਹੀ ਨਾਮ ਆਇਆ, ਉਹ ਨਾਮ ਕਿੱਥੋਂ ਆਇਆ ਭਾਜੀ?
ਭਾਈ ਸਾਹਿਬ ਜੀ, ਵਾਹਿਗੁਰੂ ਦੀ ਕਿਰਪਾ ਨਾਲ ਮਿੱਤਰਾਂ ਦਾ ਜਨਮ ਹੀ ਪਟਿਆਲੇ ਦਾ ਹੈ, ਇਸੇ ਲਈ ਆਪਾਂ ਹੈਗੇ ਪਟਿਆਲਾ ਸ਼ਾਹੀ।
ਓਏ ਹੋਏ, ਕੀ ਬਾਤ ਹੈ,
ਬਿਲਕੁਲ ਜੀ, ਇਸ ਲਈ ਆਪਣੀ ਸ਼ੋਪ ਦਾ ਨਾਮ ਵੀ ਰੱਖਿਆ ਪਟਿਆਲਾ ਸ਼ਾਹੀ, ਬੱਬਲ ਭਾਈ ਦੀ ਸ਼ੋਪ ਪਟਿਆਲਾ ਸ਼ਾਹੀ।
ਵਾਹ ਜੀ ਵਾਹ, ਵਾਹ ਜੀ
ਜਿਹੜਾ ਪਟਿਆਲਾ ਸ਼ਾਹੀ ਜਲੰਧਰ ਵਿੱਚ ਨਹੀਂ ਆਇਆ, ਉਹ ਕਿੱਥੇ ਨਹੀਂ ਆਇਆ, ਕਿਉਂਕਿ ਕੁਝ ਜ਼ਾਇਕੇ, ਕੁਝ ਟੇਸਟ, ਕੋਈ ਚੀਜ਼ਾਂ ਜਿਹੜੇ ਕਿ ਨਜ਼ਾਰੇ ਬੰਨ ਦਿੰਦੀਆਂ, ਸਮਾਂ ਬੰਨ ਦਿੰਦੀਆਂ ਨੇ, ਉਹ ਚੀਜ਼ਾਂ ਆਪਣੇ ਕੋਲ ਹੈ ਜੀ।
ਵਾਹ ਜੀ ਵਾਹ, ਕੀ ਬਾਤ ਹੈ, ਵਾਹ ਜੀ ਵਾਹ। ਭਾਈ ਜੀ, ਵਾਕਈ ਪੱਕੀ ਗੱਲ ਆ, ਜਦੋਂ ਤੁਸੀਂ ਹੈ ਨਹੀਂ ਸੀ ਸ਼ਾਪ ਤੇ, ਅਸੀਂ ਫਿਰ ਇਹ ਕਿਹਾ ਵੀ ਕੁਛ ਚੈੱਕ ਕਰੀਏ ਪਹਿਲਾਂ ਬਾਈ, ਵਾਕਈ ਬਾਈ ਹੁਣਾਂ ਦੀਆਂ ਗੱਲਾਂ ਹੀ ਨੇ ਕਿ ਕੁਛ ਕਰਦੇ ਵੀ ਨੇ, ਪਰ ਵਾਕਈ ਭਾਜੀ ਤੁਹਾਡਾ ਸੂਪ, ਓਏ ਹੋਏ ਹੋਏ, ਐਂਡ ਭਾਜੀ।
ਸਭ ਤੋਂ ਵੱਡੀ ਗੱਲ, ਹਾਂਜੀ ਭਾਜੀ। ਭਾਜੀ ਜਿਹੜੀ ਚੀਜ਼, ਭਾਜੀ ਜਿਹੜੀ ਚੀਜ਼ ਕਹਿਤੀ ਉਹ ਡਨ ਹੈ। ਕੋਈ ਸੂਪ ਜਿਹੜਾ ਹੋਏਗਾ ਸਾਡਾ ਨੈਚੁਰਲ ਹੋਏਗਾ, ਗਾਰਲਿਕ ਹੋਏਗਾ, ਜਿੰਜਰ ਗਾਰਲਿਕ ਵੀ ਤਿਆਰ, 8-8 10-10 ਘੰਟੇ ਦਾ ਸਾਡਾ ਸੂਪ ਉਬਲਦਾ ਜੀ, ਚਿਕਨ ਸੂਪ।
ਜੀ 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 ਜੀ, ਬਿਲਕੁਲ ਬਿਲਕੁਲ
ਲੋਕੀ ਪੂਰਾ ਜਲੰਧਰ ਕੀ ਪੂਰਾ ਪੰਜਾਬ ਦੀਵਾਨਾ ਸਾਡੇ ਸੂਪ ਦਾ, ਜਿਹਦੀ ਵਜ੍ਹਾ ਨਾਲ ਸਾਡਾ ਨਾਮ ਵੀ ਹੈਗਾ ਪਟਿਆਲਾ ਸ਼ਾਹੀ ਚਿਕਨ ਸੂਪ ਬੱਬਲ ਭਾਜੀ।
ਬਿਲਕੁਲ। ਤੇ ਅੱਛਾ, ਇੱਕ ਹੋਰ ਵੀ ਤੁਸੀਂ ਬੰਦੇ ਕਮਲੇ ਕੀਤੇ ਪਿਆ ਬਰਗਰ ਨੇ ਤੁਹਾਡੇ ਨੇ।
ਇਹ ਉਹ ਚੀਜ਼ ਹੈ ਭਾਜੀ ਪਨੀਰ ਬਰਗਰ ਹੈ ਸਾਡਾ, ਨੈਚੁਰਲ ਡੈਰੀ ਪਨੀਰ ਦਾ ਬਰਗਰ ਹੁੰਦਾ ਹੈ, ਜਿਹਦੇ ਲੋਕੀ ਦੀਵਾਨੇ ਆ, ਕਸਟਮਰ ਦੀਵਾਨੇ ਆ, ਕਸਟਮਰ ਰੱਬ ਦਾ ਰੂਪ।
ਜੀ, ਕੀ ਬਾਤ ਹੈ,
ਉਹ ਜਿਹੜਾ ਅਸੀਂ ਬਰਗਰ ਦਿੰਦੇ ਆ ਨੈਚੁਰਲ ਡੈਰੀ ਪਨੀਰ ਦਾ ਹੋਏਗਾ, 5 ਫੈਟ ਦਾ ਪਨੀਰ ਹੋਏਗਾ।
ਵਾਹ ਜੀ ਵਾਹ,
ਉਹ ਚੈੱਕ ਕਰਾ ਕੇ ਦਿਆਂਗੇ, ਗਾਹਕ ਦੇ ਪੱਲੇ ਵੀ ਪਾਵਾਂਗੇ ਕੁਛ, ਹਾਂ ਵੀ ਕੁਛ ਕੋਈ ਆਇਆ ਸਾਡੇ ਤੇ ਵਿਸ਼ਵਾਸ ਨਾਲ।
ਵਾਹ ਜੀ ਵਾਹ,
ਉਹ ਕਹਿੰਦੇ ਖੁੱਲਾ ਖਾਂਦੇ ਤੇ ਖੁੱਲਾ ਖਵਾਉਂਦੇ ਆ।
ਵਾਹ, ਕੀ ਖੁੱਲਾ ਖਵਾਉਂਦੇ ਆ, ਵਾਹ ਜੀ ਵਾਹ।
ਹਾਂਜੀ, ਆ ਗਏ ਸਰਦਾਰ ਜੀ ਤਾਂ ਛਾ ਗਏ ਸਰਦਾਰ ਜੀ, ਉਹ ਕੰਮ ਹੈ ਜੀ ਸਾਡਾ ਭਾਜੀ।
ਓਏ ਹੋਏ ਹੋਏ ਹੋਏ, ਵਾਕਈ ਭਾਜੀ ਅੱਜ ਪਹਿਲੀ ਵਾਰੀ ਇੱਥੇ ਜਦੋਂ ਵਲੌਗ ਕਰਨ ਆਇਆ ਨਾ, ਖੁਸ਼ੀ ਬੜੀ ਹੋਈ ਵੀ ਯਾਰ ਇੱਕ ਐਸੇ ਭਰਾ ਦੇ ਕੋਲ ਚੱਲੇ ਆ ਜਿਹੜੇ ਪੂਰੇ ਚੜ੍ਹਦੀ ਕਲਾ ਦੇ ਵਿੱਚ ਨੇ।
ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ। ਉਹ ਕਹਿੰਦੇ ਨਾ ਆਟੇ 'ਚ ਨਮਕ, ਹੁਣ ਆਟੇ 'ਚ ਨਮਕ ਕੀ ਹੈਗਾ?
ਜੀ
ਕਮਾਈ ਥੋੜੀ ਥੋੜੀ ਕਮਾਈ, ਕੁਆਲਿਟੀ ਪੂਰੀ ਸੁਪਰ, ਇੱਕ ਨੰਬਰ ਚੀਜ਼ ਦੇਣੀ ਹੈ, ਦਿਲੋਂ ਦੇਣੀ ਹੈ, ਬਣਾ ਕੇ ਦੇਣੀ ਹੈ, ਸਭ ਦਾ ਪਿਆਰ ਲੁੱਟਣਾ ਹੈ, ਆਸ਼ੀਰਵਾਦ ਲੈਣਾ ਸਾਰੇ ਭਰਾਵਾਂ ਦਾ, ਮਾਵਾਂ ਭੈਣਾਂ ਦਾ।
ਜੀ, ਓਏ ਹੋਏ, ਕੀ ਬਾਤ ਹੈ ਜੀ। ਅੱਛਾ ਬਾਈ ਹੁਣਾਂ ਦੇ ਤੁਹਾਨੂੰ ਗੱਲ ਦੱਸੀਏ ਵੀ ਬਾਈ ਹੁਣਾਂ ਦੇ ਚਿਕਨ ਬਰਗਰ ਤੇ ਪਨੀਰ ਬਰਗਰ ਲਈ ਖਾਣ ਵਾਸਤੇ ਲਾਈਨਾਂ ਲੱਗਦੀਆਂ ਨੇ ਇੱਥੇ, ਪੱਕੀ ਗੱਲ ਆ ਬਾਈ?
ਬਿਲਕੁਲ ਜੀ, ਲੈਣਾ ਵੀ ਲੱਗਦੀਆਂ ਨੇ, ਲੋਕੀ ਦੀਵਾਨੇ ਵੀ ਹੈ ਸਾਡੇ ਕਸਟਮਰ ਜਿਹੜੇ ਹੈ, ਉਹ ਪਤਾ ਨਹੀਂ ਪੰਜਾਬ ਦੇ ਕਿੱਥੋਂ ਕਿੱਥੋਂ ਆਉਂਦੇ ਆ, ਫੋਨ ਆਉਂਦੇ ਭਾਜੀ ਕਦੋਂ ਆ ਗਏ, ਸ਼ੋਪ ਤੇ ਨਹੀਂ ਹੈਗੇ ਤੁਸੀਂ, ਇਹ ਹੈ ਉਹ ਹੈ ਕਿੱਥੋਂ।
ਜੀ,
ਹਾਂਜੀ, ਇਹ ਚੀਜ਼ ਹੈ ਜੀ।
ਕੀ ਬਾਤ ਹੈ ਜੀ।
ਹੁਣ ਅਸੀਂ ਤਿਆਰ ਕਰਨ ਲੱਗੇ ਹਾਂ dry chilli chicken burger, chilli chicken burger.
Dry chilli chicken burger, ਕੀ ਬਾਤ ਹੈ ਭਾਜੀ।
ਭਾਜੀ ਜਿਹੜਾ ਸਾਡਾ ਬੰਨ ਹੈ, ਉਹ ਬੰਨ ਵੀ ਅਸੀਂ ਸਪੈਸ਼ਲ ਆਰਡਰ ਤੇ ਤਿਆਰ ਕਰਦੇ, ਜਿਹੜਾ ਵੱਡੇ ਵੱਡੇ ਬ੍ਰਾਂਡ 'ਚ ਚੱਲਦਾ ਹੈ।
ਅੱਛਾ ਜੀ
ਮਲਾਈ ਹੈ ਜੀ, ਮਲਾਈ ਆ ਦੇਖੋ, ਉਸ ਆਟੇ ਦਾ ਤੇ ਮੈਦੇ ਦਾ ਹੁੰਦਾ, ਉਹ ਸਪੈਸ਼ਲ ਤਿਆਰ ਕੀਤੇ ਹੁੰਦੇ ਆਰਡਰ ਤੇ।
ਜੀ, ਕੀ ਬਾਤ ਹੈ ਭਾਜੀ,
ਇਹ ਸਾਰੇ ਬਲਕ ਕੁਆਂਟੀਟੀ ਤਿਆਰ ਹੁੰਦੇ ਆ ਜੀ,
ਵਾਹ ਜੀ ਵਾਹ,
ਔਰ ਲੱਗੀ ਜਾਂਦੇ ਬੈਚ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਲੱਗੀ ਜਾਂਦੇ, ਆਈ ਜਾਓ, ਜਾਈ ਜਾਓ, ਖਾਈ ਜਾਓ।
ਵਾਹ ਜੀ ਵਾਹ, ਓਏ ਹੋਏ ਹੋਏ।
ਇਹ ਉਹ ਚੀਜ਼ ਹੈ ਭਾਜੀ। ਉਹਨਾਂ ਨੂੰ ਤਿਆਰ ਕਰਨ ਲੱਗੇ ਅਸੀਂ ਹੁਣ 8 ਬਰਗਰ।
ਗੱਡੀ ਤੋਂ ਲਾਈਟ ਕਰਕੇ ਲਿਆ, ਲਾਈਟ ਕਰ ਲਿਆ ਮੇਰੀ ਤਾਕੀ ਦੇ ਵਿੱਚ ਪਈ। ਬਾਈ ਜੀ ਜਦੋਂ ਨਾ ਇੱਕ ਹਾਸਾ ਚਿਹਰਾ ਚੀਜ਼ ਖਾਣ ਨੂੰ ਸਰਵ ਕਰੇ ਨਾ ਭਾਜੀ, ਉਹ ਹੋਰ ਜ਼ਿਆਦਾ ਭੁੱਖ ਲੱਗਦੀ ਹੈ।
ਭਾਜੀ ਇਹ ਸਾਡੀ ਕੰਮ ਦੇ ਪ੍ਰਤੀ ਪਿਆਰ ਵੀ ਹੈ, ਦੀਵਾਨਗੀ ਵੀ ਹੈ ਤੇ ਇੱਕ ਜਨੂਨ ਹੈ।
ਜੀ
ਜਨੂਨ ਇਦਾਂ ਦਾ ਹੋਣਾ ਚਾਹੀਦਾ ਕਿ ਸਾਹਮਣੇ ਵਾਲਾ ਕਰੇ ਵਾਹ ਜੀ ਵਾਹ, ਆ ਜੀ ਆ ਤੇ ਵਾਹ ਜੀ ਵਾਹ।
ਵਾਕਈ ਵਾਕਈ ਭਾਜੀ, ਵਾਕਈ ਬਿਲਕੁਲ ਜੀ।
ਬਿਲਕੁਲ ਭਾਜੀ, ਉਹ ਚੀਜ਼ਾਂ ਦੇਵਾਂਗੇ ਜੀ।
ਤੇ ਬਾਈ ਹੁਣਾਂ ਨੇ ਪਹਿਲਾਂ ਹੀ ਬਾਈ ਜਿਹੜਾ ਚਿਕਨ ਵਗੈਰਾ ਆ, ਅੱਛਾ ਮੈਨੂੰ ਇੱਕ ਹੋਰ ਵੀ ਗੱਲ ਦੱਸ ਦਿਓ ਛੋਟੀ ਜੀ, ਤੁਹਾਡੇ ਕੋਲ ਜਿਹੜੀ ਚਿਕਨ ਕੁਆਂਟੀਟੀ ਬੜੀ ਜ਼ਬਰਦਸਤ ਤੁਸੀਂ ਦਿੰਦੇ ਹੋ, ਤੇ ਉਹ ਚਿਕਨ ਲਿਆਉਣੇ ਕਿੱਥੋਂ ਤੁਸੀਂ?
ਹਾਂਜੀ ਭਾਜੀ, ਬਿਲਕੁਲ ਜੀ। ਕੈਪ
ਇਹ ਤੁਹਾਨੂੰ ਸਸਤਾ ਮਿਲਦਾ ਜਾਂ ਚੱਕਰ ਕੀ ਹੈ ਇਹ?
ਭਾਜੀ ਬਲਕ ਕੁਆਲਿਟੀ ਦੀ ਲਈਦਾ, ਕੁਆਂਟੀਟੀ ਇਕੱਠੀ ਲਈਦਾ, ਜ਼ਿਆਦਾ ਲਈਦਾ, ਆਪਣਾ ਆਪ ਕਟਾਈਦਾ ਜੀ, ਤੇ ਉੱਥੇ ਸਾਨੂੰ ਫਿਰ ਕੁਛ ਨਾ ਕੁਛ ਵਾਰਾ ਖਾ ਜਾਂਦਾ ਜੀ।
ਜੀ ਅੱਛਾ ਜੀ,
8 ਕਰ 8
ਵਾਹ ਜੀ ਵਾਹ,
8 ਕਿੰਨੇ ਹੋ ਗਏ? ਆਓ ਜੀ। ਔਰ ਭਾਜੀ ਆ ਗਿਆ ਸਾਡਾ ਡਰਾਈ ਚਿੱਲੀ ਚਿਕਨ, ਜਿਹਦੀ ਦੀਵਾਨਗੀ ਇਹੋ ਜਿਹੀ ਹੈ ਕਿ 1 ਲੱਖ ਰੁਪਏ ਦਾ ਇਨਾਮ ਵੀ ਰੱਖਿਆ।
ਓਹੋ
ਕੋਈ ਕਹਿ ਦੇਵੇ ਇਹਦੇ ਵਿੱਚ ਨਿਊਟਰੀ ਹੈ, ਫਿਊਟਰੀ ਹੈ, ਸ਼ੂਟਰੀ ਹੈ, ਇਹੋ ਜਿਹਾ ਕੁਛ ਨਹੀਂ ਹੈਗਾ। ਸਾਰਾ ਹੀ ਚਿਕਨ ਹੋਏਗਾ ਔਰ ਡਰਾਈ ਚਿੱਲੀ ਚਿਕਨ ਹੋਏਗਾ। ਸਾਰੇ ਸਾਡੇ ਜਿਹੜੇ ਸਪੈਸ਼ਲ ਮੈਰੀਨੇਸ਼ਨ ਹੋਏਗੀ, ਮਸਾਲੇ ਹੋਣਗੇ, ਸਾਰੇ ਹੋਣਗੇ।
ਕੀ ਬਾਤ ਹੈ ਭਾਜੀ,
ਕਿਤੋਂ ਵੀ ਤੋੜ ਲਓ, ਕੋਈ ਵੀ ਪੀਸ ਤੋੜ ਲਓ ਭਾਜੀ, ਸਾਰਾ ਹੀ ਚਿਕਨ ਨਿਕਲੇਗਾ ਜੀ।
ਵਾਹ ਜੀ ਵਾਹ, ਕੀ ਬਾਤ ਹੈ। ਤੇ ਭਾਜੀ ਇਹਦੇ ਵਿੱਚ ਹਜੇ ਹੋਰ ਪਿਆਜ਼ ਵਗੈਰਾ ਹੋਰ ਵੀ ਐਡ ਕਰੋਗੇ ਨਾਲ?
ਭਾਜੀ ਨਜ਼ਾਰਾ ਬੰਨਣਾ ਇਹੋ ਜਿਹਾ, ਸਵਾਦ ਦੇਣਾ ਇਹੋ ਜਿਹਾ ਕਿ ਖਾਣ ਵਾਲਾ ਕਹਿੰਦਾ ਇੱਕ ਨਹੀਂ ਜਾਂ 4 ਦੇ ਦਿਓ, 5 ਦੇ ਦਿਓ, 6 ਦੇ ਦਿਓ, ਇਹ ਚੀਜ਼ ਹੋਏਗੀ ਜੀ।
ਹੋਏ ਹੋਏ, ਅੱਛਾ ਜੀ, ਕੀ ਬਾਤ ਹੈ।
ਅਸੀਂ ਤਾਂ ਪਹਿਲਾਂ ਧੰਨਵਾਦ ਕਰ ਦਈਏ ਸਾਡੇ ਉਸ ਭਰਾ ਸਾਡੇ ਦਾ, ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਤੁਹਾਡਾ ਸੁਜੈਸਟ ਕੀਤਾ ਤੇ ਤੁਹਾਡੀ ਵੀਡੀਓ ਸਾਨੂੰ ਲਿੰਕ 'ਚ ਭੇਜੀ ਭਾਜੀ।
ਔਰ ਸਾਡੇ
ਅਸੀਂ ਸ਼ੁਕਰ ਹੈ ਵੀ ਸਾਨੂੰ ਤੁਹਾਡੇ ਕੋਲ ਆਏ ਆ ਤੇ ਅਸੀਂ ਵੀ ਤੁਹਾਡੇ ਦਰਸ਼ਨ ਕੀਤੇ ਅੱਜ ਵੀ ਕਿਆ ਭਾਜੀ ਕਮਾਲ ਦਾ ਤੁਹਾਡਾ ਫੂਡ ਆ ਤੁਸੀਂ ਬਣਾਉਂਦੇ ਹੋ ਭਾਜੀ।
ਭਾਜੀ ਅਸੀਂ ਕਹਿੰਦੇ ਹਾਂ ਜੋ ਵੀ ਖਾਵੇ ਖੁਸ਼ ਹੋ ਕੇ ਜਾਵੇ ਔਰ ਦੁਆਵਾਂ ਦੇਵੇ।
ਬਹੁਤ ਵਧੀਆ।
ਇਹ ਨਾ ਕਵੇ ਕਿ ਇਹ ਪੈਸੇ ਵੇਸਟ ਆਫ ਮਨੀ, ਇਹ ਨਾ ਕਵੇ, ਸਿਰਫ ਕਹੇ ਭਾਜੀ ਯੈਸ ਹੈ ਤੁਹਾਡੀ, ਉਹ ਚੀਜ਼ ਚਾਹੀਦੀ ਸਾਨੂੰ, ਦੁਆਵਾਂ ਚਾਹੀਦੀਆਂ।
ਬਿਲਕੁਲ ਬਿਲਕੁਲ,
ਪੈਸਾ ਹੱਥ ਦੀ ਮੈਲ ਹੈ ਭਾਜੀ, ਅੱਜ ਹੈਗਾ ਕੱਲ੍ਹ ਨਹੀਂ ਹੈਗਾ ਜੀ।
ਵਾਹ ਜੀ ਵਾਹ।
ਇਹ ਉਹ ਚੀਜ਼ ਹੈ ਜੀ।
ਅੱਛਾ, ਇਹ ਭਾਜੀ ਹੁਣਾਂ ਦੀ ਮੈਂ ਖਾਸ ਦੱਸਦਾ, ਭਾਜੀ ਹੁਣਾਂ ਨੇ ਪਹਿਲਾਂ ਲਿਖ ਕੇ ਲਾ ਦਿੰਦੇ ਵੀ ਬਾਈ ਟਾਈਮ ਲੱਗਣਾ ਕੋਈ ਵੀ ਚੀਜ਼ ਬਣਾਉਣ ਤੇ, ਤੇ 15-15 ਮਿੰਟ 20-20 ਮਿੰਟ ਵੇਟਿੰਗ ਕਰਨੀ ਪੈ ਸਕਦੀ ਹੈ ਖਾਣ ਵਾਸਤੇ। ਬਾਈ ਪੱਕੀ ਗੱਲ ਹੈ ਇਹ?
ਬਿਲਕੁਲ ਭਾਜੀ, ਵੇਟਿੰਗ ਚੱਲਦੀ ਹੈ ਜੀ, ਬੈਚ ਚੱਲਦਾ ਹੈ, ਕਦੀ ਚਿਕਨ ਦਾ ਚੱਲ ਰਿਹਾ, ਕਦੀ ਬਰਗਰ ਦਾ ਚੱਲ ਰਿਹਾ, ਕਦੀ ਰੋਲ ਚੱਲ ਰਿਹਾ। ਸਨੈਕਸ ਦੀ ਮੇਰੇ ਕੋਲ ਅਨਲਿਮਟਿਡ ਵੈਰਾਈਟੀ ਹੈ ਜੀ ਭਾਜੀ।
ਅੱਛਾ ਜੀ,
ਔਰ ਹਰ ਚੀਜ਼ ਦਾ ਇੱਕ ਅਲੱਗ ਟੇਸਟ ਹੋਏਗਾ, ਅਲੱਗ ਕੁਆਲਿਟੀ ਹੋਏਗੀ ਔਰ ਮਜ਼ਾ ਆਏਗਾ। ਖਾਣ ਵਾਲੇ ਦਾ ਸਮਾਂ ਬਣ ਜਾਂਦਾ, ਪਤਾ ਨਹੀਂ ਚੱਲਦਾ ਕਿਹੜੇ ਸਮੇਂ 'ਚ ਕੀ ਖਾ ਰਿਹਾ ਮੈਂ। ਇਹ ਉਹ ਚੀਜ਼ ਹੈ ਭਾਜੀ।
ਓਏ ਹੋਏ ਹੋਏ, ਕਿਆ ਬਾਤ ਹੈ ਭਾਜੀ। ਤੇ ਭਾਜੀ ਪ੍ਰਾਈਸ ਕੀ ਕੀ ਨੇ, ਥੋੜਾ ਥੋੜਾ ਉਹ ਵੀ ਆਪਾਂ ਜਾਣਕਾਰੀ ਦੇ ਦਈਏ ਨਾਲ ਨਾਲ ਹੀ।
ਭਾਜੀ ਬਣਾਉਣ ਦਿਓ ਤੇ ਪ੍ਰਾਈਜ਼ ਵੀ ਲੈ ਲਓ ਮੇਰੇ ਕੋਲੋਂ, ਪਹਿਲਾਂ ਬਣਾਉਣ ਦਿਓ, ਦੇਖ ਲਓ ਸਾਡਾ ਕੀ ਹੈਗਾ ਜੀ।
ਅੱਛਾ ਜੀ, ਕਿਆ ਬਾਤ ਹੈ।
ਔਰ ਸਭ ਤੋਂ ਪਹਿਲਾਂ ਆ ਜਾਏਗੀ ਸਾਡੀ ਮਿੰਟ, ਜਿਹੜੀ ਹੋਮਮੇਡ ਮਿੰਟ ਹੁੰਦੀ ਦਹੀਂ ਵਾਲੀ, ਜਿਹੜਾ ਚਟਪਟਾ ਕਰ ਦੇਗੀ, ਨਜ਼ਾਰਾ ਬਣ ਦੇਗੀ, ਐਸਾ ਟੇਸਟ ਦੇਗੀ ਕਿ ਮੂੰਹ 'ਚ ਲਾਜਵਾਬ ਹੋ ਜਾਏਗਾ।
ਓਹੋ, ਵਾਹ ਜੀ ਵਾਹ, ਵਾਹ ਜੀ ਵਾਹ, ਓਹੋ,
ਔਰ ਆਹ ਤਿਆਰ ਹੈ ਜੀ ਸਾਡੀ ਸਾਰੀ ਮਿੰਟ ਆਏਗੀ। ਇਹ ਆ ਗਈ ਕੈਪ, ਬਿਲਕੁਲ ਹਲਕਾ ਹਲਕਾ ਫਲੇਵਰ। ਔਰ ਇਹਦੇ ਉੱਪਰ ਆਏਗਾ ਜੀ ਪੰਜ ਤਰ੍ਹਾਂ ਦਾ ਸੈਲਡ।
ਕਿਆ ਬਾਤ ਹੈ।
ਉਹ ਇਹਨੂੰ ਅਸੀਂ ਕਹਿੰਦੇ ਆ ਪੰਜ ਰਤਨ, ਸ਼ਿਮਲਾ, ਗਾਜਰ, ਪਿਆਜ਼, ਖੀਰੇ ਤੇ ਅਮਰੀਕਨ ਕੋਰਨ, ਮੱਕੀ, ਸਾਡੀ ਪੰਜਾਬ ਦੀ ਮੱਕੀ, ਸਰੋਂ ਦਾ ਸਾਗ ਤੇ ਮਕਈ ਦੀ ਰੋਟੀ, ਇਹ ਉਹ ਚੀਜ਼ ਹੈ ਜੀ।
ਪੰਜ ਰਤਨ, ਵਾਹ ਜੀ ਵਾਹ। ਖੀਰੇ, ਓ ਮੱਕੀ, ਵਾਹ ਜੀ ਵਾਹ, ਪੱਕੀ ਗੱਲ ਆ ਬਾਈ ਜੀ।
ਬਿਲਕੁਲ। ਇਹਦੇ ਉੱਪਰ ਆਏਗੀ ਫਲੇਵਰ ਦੀ ਹਲਕੀ ਜੀ ਹੋਮਮੇਡ ਚਿੱਲੀ ਆਏਗੀ ਜੀ, ਜਿਹੜਾ ਕਰੰਚ ਬਣਾਏਗੀ।
ਅੱਛਾ ਜੀ, ਕਿਆ ਬਾਤ ਹੈ।
ਔਰ ਚੱਲੀ ਜਾਣਾ ਜੀ, ਜਿਹੜਾ ਟ੍ਰੇਨ ਦਾ ਡੱਬਾ ਚੱਲਦਾ ਨਾ, ਉਦਾਂ ਹੀ ਚੱਲੇਗਾ।
ਓਹੋ, ਪੱਕੀ ਗੱਲ ਆ ਬਾਈ ਜੀ।
ਉਹ ਮਿਠਾਸ ਲਈ ਆ ਜਾਏਗੀ ਟੋਮੈਟੋ। ਉਹ ਉੱਪਰ ਆ ਜਾਏਗਾ ਸਾਡਾ ਪੰਜ ਰਤਨ ਸੈਲਡ, ਜਿਹਦੀ ਦੀਵਾਨਗੀ ਹੈ, ਨੈਚੁਰਲ ਚੀਜ਼ਾਂ ਨੇ, ਬੰਨ ਨੇ, ਨੈਚੁਰਲ ਸੈਲਡ ਹੈ, ਪੂਰਾ ਹੈਲਥੀ ਹੈ ਜੀ।
ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ।
ਔਰ ਹਲਕੀ ਜਿਹੀ ਸ਼ਿਮਲਾ ਸਿਰਫ ਫਲੇਵਰ ਲਈ, ਬਿਲਕੁਲ ਥੋੜੀ ਥੋੜੀ,
ਵਾਹ ਜੀ ਵਾਹ,
ਹਲਕੇ ਜਿਹੇ ਲੱਛੇਦਾਰ ਪਿਆਜ਼ ਜਿਹੜਾ ਕਿ ਸਵਾਦ ਬਣਾ ਦੇਣਗੇ, ਕਰੰਚ ਦੇ ਦੇਣਗੇ ਜੀ।
ਓਹੋ, ਕਿਆ ਬਾਤ ਹੈ ਭਾਜੀ। ਭਾਜੀ ਸ਼ਾਪ ਸ਼ੁਰੂ ਕਦੋਂ ਕੀਤੀ ਸੀ?
ਭਾਜੀ ਸਟਰਗਲ ਬਹੁਤ ਕੀਤਾ, ਬੜੀ ਮਿਹਨਤ ਕੀਤੀ ਭਾਜੀ।
ਹਾਂ, ਮੈਂ ਉਸੇ ਗੱਲ ਤੇ ਆਉਣ ਲੱਗਾ ਸੀ ਵੀ ਸ਼ਾਪ ਸ਼ੁਰੂ ਕਦੋਂ ਕੀਤੀ ਸੀ ਤੇ ਪਟਿਆਲਾ ਸ਼ਾਹੀ ਸ਼ਾਪ ਨੂੰ ਅੱਜ ਸ਼ਾਹੀ ਪਟਿਆਲਾ ਪਹੁੰਚਣ ਤੇ ਕਿੰਨਾ ਟਾਈਮ ਲੱਗਿਆ ਭਾਜੀ?
ਹਾਂਜੀ ਹਾਂਜੀ ਭਾਜੀ, ਮਿਹਨਤਾਂ ਨੇ, ਮਿਹਨਤਾਂ ਨਾਲ ਸਭ ਕੁਝ ਕਰ ਸਕਦੇ ਹਾਂ ਆਪਾਂ। ਇਹ ਕੰਮ ਨੂੰ ਕਰਦੇ ਮੈਨੂੰ 6-7 ਸਾਲ ਹੋ ਗਏ ਭਾਜੀ।
ਵਾਹ ਜੀ ਵਾਹ। ਅੱਛਾ ਜੀ,
ਰੇਹੜੀ ਤੇ ਹੁੰਦਾ ਸੀ, ਭਾਂਡੇ ਵੀ ਆਪ ਧੋਂਦਾ ਸੀ ਤੇ ਸਫਾਈਆਂ ਵੀ ਆਪ ਕਰਦਾ ਸੀਗਾ।
ਕਿਆ ਬਾਤ ਹੈ।
ਪਰ ਜਿਹੜਾ ਕੋਈ ਆਂਦਾ ਸੀ ਮੇਰੇ ਕੋਲ, ਕੋਈ ਮੱਤੜ, ਕੋਈ ਕਹਿੰਦਾ ਯਾਰ ਅੱਜ ਦਿਹਾੜੀ ਨਹੀਂ ਲੱਗੀ, ਮਿਹਨਤ ਕਰਦਾ ਅਸੀਂ, ਕਈ ਵਾਰ ਖਾਣ ਨੂੰ ਮਨ ਕਰਦਾ ਤੇ ਲੋਕਾਂ ਨੇ ਰੇਟ ਬਹੁਤ ਤੇਜ਼ ਰੱਖੇ ਹੋਏ ਨੇ ਤੇ ਅਸੀਂ ਖਾ ਨਹੀਂ ਸਕਦੇ, ਪਰੇਸ਼ਾਨ ਹੋ ਜਾਂਦੇ ਹਾਂ।
ਜੀ,
ਉਹ ਚੀਜ਼ਾਂ ਨੇ ਭਾਜੀ, ਉਹ ਚੀਜ਼ਾਂ ਦੇਖ ਕੇ ਚੀਜ਼ਾਂ ਵੀ ਵਧੀਆ ਦਿੱਤੀਆਂ, ਕੁਆਲਿਟੀ ਵੀ ਦਿੱਤੀ ਹੈ, ਰੇਟ ਵੀ ਬੜੇ ਜੈਨੂਅਨ ਰੱਖੇ ਨੇ ਕਿ ਉਹ ਪੂਰਾ ਹੈਲਥੀ ਫੂਡ ਰੱਖਿਆ, ਉਹ ਨੈਚੁਰਲ ਹੋਏਗਾ ਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਔਰ ਆ ਗਏ ਮੱਕੀ, ਇਹ ਨਹੀਂ ਕਿ ਵੀਡੀਓ ਲਈ ਹੈ, ਜਦੋਂ ਮਰਜ਼ੀ ਜਦੋਂ ਮਰਜ਼ੀ ਆ ਕੇ ਚੈੱਕ ਕਰੋ, ਬਣਾਓ ਤੇ ਖਾਓ।
ਨਹੀਂ ਭਾਜੀ, ਬਿਲਕੁਲ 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 ਬਿਲਕੁਲ।
ਅਸੀਂ ਇਹਨੂੰ ਮਿਕਸ ਕਰ ਦਿੰਦੇ ਹੁੰਦੇ ਆ ਜੀ।
ਅੱਛਾ ਜੀ,
ਔਰ ਸਾਰਾ ਹੈਲਥੀ ਜਿਹੜਾ ਗਾਜਰ ਆ ਜਾਏਗੀ,
ਕੀ ਬਾਤ ਹੈ ਜੀ।
ਬਿਲਕੁਲ ਹਲਕਾ ਹਲਕਾ ਜਿਹੜਾ ਇਹ ਜੇ ਸੈਲਡ ਵੀ ਕਹਿ ਸਕਦੇ ਆ, ਇਹ ਜੇ ਬਰਗਰ ਵੀ ਕਹਿ ਸਕਦੇ ਆ। ਔਰ ਇਹਦੇ ਉੱਪਰ ਆ ਜਾਏਗੀ ਸਾਡੀ ਹਲਕੀ ਜਿਹੀ ਕਰੀਮ ਆ ਜਾਏਗੀ ਜੀ, ਬਿਲਕੁਲ ਹਲਕਾ ਟੱਚ।
ਭਾਜੀ, ਸਟਾਰਟਿੰਗ ਵੀ ਮੈਨੂ ਤੁਹਾਡਾ ਇਹੀ ਸੀਗਾ ਪਹਿਲਾਂ?
ਤੇ ਸਟਾਰਟਿੰਗ ਵਿੱਚ ਭਾਜੀ ਮੈਂ ਚਿਕਨ ਸੂਪ ਵਗੈਰਾ ਤੇ ਥੋੜ੍ਹੀ ਬਹੁਤ ਵੈਰਾਈਟੀ ਸੀ। ਇਸ ਟਾਈਮ ਇੰਨੀ ਕੁ ਵੈਰਾਈਟੀ ਵਾਹਿਗੁਰੂ ਦੀ ਕਿਰਪਾ ਨਾਲ ਕਿ ਪਤਾ ਹੀ ਨਹੀਂ ਹੈਗਾ ਕਿਹੜੀ ਕੀ ਚੀਜ਼ ਬਣਾ ਰਹੇ ਆ।
ਅੱਛਾ ਜੀ, ਕੀ ਬਾਤ ਹੈ।
ਬਿਲਕੁਲ ਜੀ,
ਹੁਣ ਤਾਂ ਕਸਟਮਰ ਆ ਕੇ ਦੱਸਦੇ ਆ ਬਾਈ ਆਹ ਚੀਜ਼ ਬਣਾ ਦਿਓ।
ਹਾਂਜੀ ਹਾਂਜੀ। ਔਰ ਇਹ ਆ ਗਈ ਅਚਾਰੀ, ਜਿਹੜਾ ਇਹਨੂੰ ਚਟਪਟਾ ਬਣਾਏਗੀ, ਖਟਾਸ ਦੇਗੀ, ਨਜ਼ਾਰਾ ਬੰਨੇਗੀ ਤੇ ਮੂੰਹ ਕਰੰਚ ਕਰੰਚ ਕਰੇਗਾ।
ਓਏ ਹੋਏ ਹੋਏ ਬਾਈ, ਪਹਿਲਾਂ ਵਾਰਨਿੰਗ ਦੇ ਦਿਆਂ ਤੁਹਾਨੂੰ, ਜੇ ਤੁਹਾਨੂੰ ਵੀਡੀਓ ਦੇਖਦੇ ਦੇਖਦੇ ਕਿਤੇ ਮੂੰਹ 'ਚ ਪਾਣੀ ਆ ਸਕਦਾ ਹੈ ਭਾਜੀ, ਤੇ ਤੁਸੀਂ ਇੱਥੇ ਬਾਈ ਹੁਣਾਂ ਕੋਲ ਆ ਸਕਦੇ ਹੋ ਤੇ ਬਰਗਰ ਬਾਈ ਹੁਣਾਂ ਦਾ ਖਾ ਸਕਦੇ ਹੋ।
ਔਰ ਇਹ ਅਚਾਰੀ ਜਿਹਨੇ ਕਿ ਸਮਾਂ ਬੰਨ ਦੇਣਾ, ਸਵਾਦ ਹੀ ਬੰਨ ਦੇਣਾ ਜੀ।
ਕੀ ਬਾਤ ਹੈ
ਔਰ ਸਾਡਾ ਜਿਹੜਾ ਡਰਾਈ ਚਿੱਲੀ ਚਿਕਨ ਹੈ ਹੁਣ ਆਏਗਾ, ਜਿਹਦੇ ਉੱਪਰ ਅਸੀਂ 1 ਲੱਖ ਰੁਪਏ ਦਾ ਇਨਾਮ ਰੱਖਿਆ ਵੀਰ ਜੀ।
ਜੀ। ਓਏ ਹੋਏ ਹੋਏ,
ਇਹ ਉਹ ਚੀਜ਼ ਹੈ ਜੀ। ਇਹ ਨਹੀਂ ਕਿ ਆਪਾਂ ਵੀਡੀਓ ਲਈ ਬਣਾਈ ਜਾਣਾ ਤੇ ਲਾਈ ਜਾਣਾ ਜੀ।
ਓਹੋ,
ਔਰ ਇਹ ਕੁਆਂਟੀਟੀ ਹੋਏਗੀ ਸਾਡੀ ਚਿਕਨ ਦੀ ਜੀ।
ਕੀ ਬਾਤ ਹੈ ਭਾਜੀ, ਵਾਹ ਜੀ ਵਾਹ, ਪੂਰੀ ਫੁੱਲ ਕੁਆਂਟੀਟੀ ਭਾਜੀ,
ਇਹ ਦੇਖੋ ਜੀ, ਪੂਰੀ ਕੁਆਂਟੀਟੀ ਭਾਜੀ, ਘੱਟ ਲੱਗੇਗਾ ਹੋਰ ਪਵਾ ਸਕਦੇ ਆ।
ਵਾਹ।
ਬਿਲਕੁਲ ਜੀ। ਜਿਹਨੇ ਕਹਿੰਦੇ ਨਾ ਬੱਬਲ ਭਾਈ ਦਾ ਚਿਕਨ ਬਰਗਰ ਨਹੀਂ ਖਾਦਾ, ਉਹਨੇ ਕੁਝ ਨਹੀਂ ਖਾਦਾ ਭਾਜੀ, ਇਹ ਵੀ ਗਰੰਟੀ ਹੋਏਗੀ।
ਤੇ ਕੀ ਖਾਧਾ? ਉਹੀ ਗੱਲ ਆ ਗਈ ਨਾ ਹੁਣ, ਜਿਨ੍ਹਾਂ ਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ, ਤੇ ਜਿਹਨੇ ਹੁਣ ਬੱਬਲ ਭਾਈ ਦਾ ਬਰਗਰ ਨਹੀਂ ਖਾਧਾ ਵਾਕਈ ਉਹ ਜੰਮਿਆ ਹੀ ਨਹੀਂ।
ਜੰਮਿਆ ਨਹੀਂ ਉਹਨੇ, ਜੰਮੇ ਨਹੀਂ ਭਾਜੀ। ਪਤਾ ਨਹੀਂ ਪੰਜਾਬ ਤੋਂ ਕਿੱਥੋਂ ਕਿੱਥੋਂ ਆਉਂਦੇ ਆ, ਮੈਨੂੰ ਆਪ ਹੈਰਾਨ ਹੋ ਜਾਂਦਾ ਵੀ ਵਾਕਈ ਜੇ ਮਿਹਨਤ ਕੀਤੀ ਤਾਂ ਉਹਦਾ ਫਲ ਵੀ ਮਿਲ ਰਿਹਾ ਜੀ।
ਕੀ ਬਾਤ ਹੈ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ। ਸੱਚੀ ਗੱਲ ਭਾਜੀ, ਅੱਜ ਰੂਹ ਖੁਸ਼ ਹੋ ਗਈ ਭਾਜੀ ਤੁਹਾਡੇ ਕੋਲ ਆ ਕੇ ਇੱਥੇ
ਔਰ ਹੈਲਥੀ ਹੈ, ਅਸੀਂ ਕਹਿੰਦੇ ਕੋਈ ਮਨ ਨਾ ਤਰਸਾਵੇ, ਖਾ ਕੇ ਜਾਵੇ, ਖੁਸ਼ ਹੋ ਕੇ ਜਾਵੇ।
ਜੀ।
ਔਰ ਆ ਜਾਏਗੀ ਇਹਦੇ ਉੱਪਰ ਚੀਜ਼, ਜਿਹੜਾ ਕਿ ਸਵਾਦ ਬਣਾ ਦੇਗੀ, ਟੇਸਟ ਵਧਾ ਦੇਗੀ।
ਓਹੋ,
ਚਿਕਨ ਦਾ ਟੇਸਟ ਹੈਗਾ, ਸੈਲਡ ਦਾ ਟੇਸਟ ਹੈਗਾ, ਇਹਨੇ ਆਪਣਾ ਟੇਸਟ ਦੇਣਾ ਜੀ।
ਕੀ ਬਾਤ ਹੈ,
ਔਰ ਚੀਜ਼ ਵੀ ਆਏਗੀ, ਨਜ਼ਾਰਾ ਬਣ ਦੇਗੀ, ਇਹਦਾ ਕੋਈ ਨੁਕਸਾਨ ਵੀ ਹੈ ਨਹੀਂਗਾ। ਚੀਜ਼ ਬਲੈਂਡ।
ਵਾਹ ਜੀ ਵਾਹ,
ਔਰ ਹਲਕੀ ਜਿਹੀ ਆ ਜਾਏਗੀ ਚਿੱਲੀ ਆ ਜਾਏਗੀ ਹਲਕੀ ਜਿਹੀ, ਜਿਹੜਾ ਟੇਸਟ ਬਣਾ ਦੇਗੀ, ਥੋੜਾ ਕਰੰਚ ਦੇਗੀ, ਨਜ਼ਾਰਾ ਬਣ ਦੇਗੀ।
ਵਾਹ ਜੀ ਵਾਹ, ਓਹੋ,
ਔਰ ਇਹ ਸਾਡਾ ਬਨ ਟੂ ਬਰਗਰ ਵਿੱਚ ਬਰਗਰ ਕਨਵਰਟ ਹੈ ਜੀ, ਔਰ ਬਰਗਰ ਤਿਆਰ ਹੈ ਜੀ।
ਵਾਹ ਜੀ ਵਾਹ
ਔਰ ਜਿਹੜਾ ਤੁਸੀਂ ਰੇਟ ਕਹਿ ਰਹੇ ਹੋ ਭਾਜੀ, ਸਭ ਦਾ ਦਿਲ ਜਿੱਤ ਕੇ ਲਾਉਂਦੇ, ਰੇਟ ਵੀ ਦਿੰਦੇ ਆ ਜੀ।
ਜੀ ਜੀ।
ਤੇ ਇਹਨੂੰ ਆਓ, ਖਾਓ ਤੇ ਆਪਣਾ ਵਿਊ ਦਿਓ।
ਭਾਈ ਹੁਣ ਦੱਸ ਤਾਂ ਦਿਓ ਵੀ ਰੇਟ ਹੈ ਕੀ ਆ ਭਾਜੀ?
ਇਹਦਾ ਬਰਗਰ ਦਾ ਰੇਟ ਹੈਗਾ ਜੀ ਸਿਰਫ 60 ਰੁਪਏ ਭਾਜੀ।
ਸਿਰਫ 60 ਰੁਪਏ ਦਾ?
ਹਾਂਜੀ ਹਾਂਜੀ, ਵੱਡੇ ਵੱਡੇ ਬ੍ਰਾਂਡ ਵਾਲੇ ਹਿੱਲੇ ਹੋਏ ਆ, ਕਹਿੰਦੇ ਭਾਜੀ ਕਿਉਂ ਕਰ ਰਹੇ ਹੋ, ਕਿਸ ਲਈ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਕਿੱਦਾਂ ਕਰ ਰਹੇ ਹੋ?
ਓਹੋ,
ਮੈਂ ਕਿਹਾ ਨਹੀਂ ਭਾਜੀ, ਜਾਂ ਤੁਸੀਂ ਰੇਟ ਸਹੀ ਕਰ ਲਓ ਜਾਂ ਮੇਰੇ ਨਾਲ ਟੱਕਰ ਲੈ ਲਓ ਜੀ। ਇਹ ਆ ਚੀਜ਼ ਹੈ ਜੀ।
ਕੀ ਬਾਤ ਹੈ ਭਾਜੀ, ਕੀ ਬਾਤ ਹੈ ਜੀ।
ਇਹ ਸਾਡਾ 60 ਰੁਪਏ ਦਾ ਚਿਕਨ ਬਰਗਰ ਹੈ ਜੀ।
ਓਏ ਹੋਏ ਹੋਏ ਹੋਏ। ਲਓ ਜੀ, ਆਹ ਆ ਗਿਆ ਸਾਡਾ ਚਿਕਨ ਬਰਗਰ ਤੇ ਹੁਣ ਵਾਰੀ ਆ ਗਈ ਸਾਡੀ ਸਭ ਤੋਂ ਬੈਸਟ ਪਾਰਟ ਦੀ ਟੇਸਟਿੰਗ ਦੀ। ਇਹ ਸਾਨੂੰ ਸਭ ਤੋਂ ਬੈਸਟ ਸਾਡਾ ਪਾਰਟ ਲੱਗਦਾ ਕਿਉਂਕਿ ਜਦੋਂ ਟੇਸਟ ਕਰੀਦਾ ਸੀ।
ਸਾਰੇ ਇਕੱਠੇ ਕਰ ਲੈ, ਇੱਕ ਕੋੜਾ ਲੈ ਜਾਣਾ।
ਓਏ ਹੋਏ,
ਖਵਾ ਨੂੰ। ਦੀਪੂ ਇਧਰ ਆ, ਇਧਰ ਆ।
ਪਹਿਲਾਂ ਬੋਲੇ ਬੋਲੇ ਮੂੰਹ ਲੱਗ ਗਿਆ। ਭਾਜੀ, ਇੱਕ ਓਨੈਸਟ ਰਿਵਿਊ ਦਵਾਂ?
ਹਾਂਜੀ ਭਾਜੀ, ਬੋਲੋ ਜੀ।
ਭਾਜੀ, ਕਮਾਲ ਦਾ ਬਰਗਰ।
ਭਾਜੀ, ਸਾਨੂੰ ਪਤਾ ਹੈ, ਕਮਾਲ ਕਰਾਂਗੇ ਤਾਂ ਕਮਾਲ ਹੀ ਹੋਏਗਾ।
ਸੇਫ 3 ਭਾਜੀ, ਵਾਕਈ ਜੋ ਜੋ ਫਲੇਵਰ ਆ ਰਿਹਾ ਨਾ, ਕੱਲੀ ਕੱਲੀ ਬਾਈਟ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਤਰ੍ਹਾਂ ਦੇ ਫਲੇਵਰ ਆ ਰਹੇ ਨੇ, ਸਲਾਦ ਆ ਰਹੇ ਨੇ, ਕਰੰਚੀਨੈਸ ਆ ਰਹੀ ਆ।
ਬਿਲਕੁਲ ਜੀ, ਉਹ ਚਿਕਨ ਦਾ ਆਪਣਾ ਟੇਸਟ ਤਾਂ ਹੈਗਾ ਹੀ ਹੈ ਜੀ।
ਵਾਕਈ ਭਾਜੀ ਮਜ਼ਾ ਆ ਗਿਆ ਭਾਜੀ। ਤੇ ਵਾਕਈ ਜੀ
ਉਹ ਕਹਿੰਦਾ ਮਜ਼ਾ ਨਾ ਆਏ ਖਾਣੇ ਮੇਂ, ਰਪਟ ਲਿਖਾਏਂਗੇ ਥਾਣੇ ਮੇਂ, ਇਹ ਉਹ ਚੀਜ਼ ਹੈ।
ਖਾਣੇ ਵੇ, ਓਏ ਹੋਏ ਹੋਏ, ਵਾਕਈ ਭਾਜੀ ਬਈ ਇਹ ਤੁਹਾਡੇ ਤੇ ਰਬੜ ਕਿਸੇ ਨੇ ਲਿਖਾ ਦੇਣੀ ਆ ਵੀ ਇੰਨਾ ਸਸਤਾ ਤੇ ਇੰਨਾ ਸਵਾਦ ਬਰਗਰ ਤੁਸੀਂ ਦੇ ਰਹੇ ਹੋ ਬਾਈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਹੁਣ ਭਾਈ ਇਹ ਬਰਗਰ ਜਿਹੜਾ ਤੁਸੀਂ ਖਾਣਾ ਨਾ, ਖਾਣ ਵਾਸਤੇ ਬਾਈ ਇੱਕ ਵਾਰੀ ਐਡਰੈਸ ਦੱਸੋ, ਦੁਬਾਰਾ ਫੇਰ ਬੋਲਾਂਗੇ।
ਭਾਜੀ, ਇਹਨੂੰ ਖਾਣ ਲਈ ਆਪਾਂ ਨੂੰ ਆਉਣਾ ਪਏਗਾ ਜਲੰਧਰ ਵਿੱਚ 120 ਫੁੱਟੀ road, adjoining Kochhar petrol pump, near Lucky Palace, Patiala ਹੈ chicken soup, veg and non veg fast food, Babbal ਭਾਈ ਦੁਕਾਨ। ਜਿਹਨੇ ਚਿਕਨ ਬਰਗਰ ਨਹੀਂ ਖਾਧਾ, ਉਹਨੇ ਕੁਝ ਨਹੀਂ ਖਾਧਾ। ਇਹ ਅਸੀਂ ਬਾਰ-ਬਾਰ ਕਹਿੰਦੇ ਆ ਜੀ।